ਹਾਂ ਬੋਲੀ ਕੀ ਬਣਾਇਆ ਅੱਜ?
ਸਤਿ ਸ਼੍ਰੀ ਅਕਾਲ ਸਰਦਾਰ ਜੀ ਯੈਲੋ ਦਾਲ ਬਣਾਈ ਹੈ।
ਓਏ ਉਹ ਤਾਂ ਮੈਂ ਦੇਖ ਲਈ ਸੀ ਤੂੰ ਆ ਪਾ ਕੇ ਰੱਖੀ ਆ ਯੈਲੋ ਦਾਲ ਆ ਚਟਨੀ ਬਣਾਈ ਆ ਨਿੰਬੂ ਪਿਆ। ਪਰ ਯੈਲੋ ਦਾਲ ਤਾਂ ਮਰੀਜ਼ ਖਾਂਦੇ ਆ।
ਨਹੀਂ ਮਰੀਜ਼ ਕਿਉਂ ਖਾਂਦੇ? ਸਾਰੇ ਹੀ ਖਾਂਦੇ ਆ। ਬੜੇ ਖੁਸ਼ ਹੋ ਕੇ ਖਾਂਦੇ ਨੇ।
ਚੱਲ ਮੈਂ ਪਹਿਲਾਂ ਪੁੱਛਦਾ ਘਰ 'ਚ ਮਰੀਜ਼ ਕੌਣ ਹੈ। ਜੋਤ?
ਲੈ ਵਾਜਾਂ ਮਾਰਨ ਲੱਗੇ
ਹਾਂਜੀ।
ਤੈਨੂੰ ਕੋਈ ਬੁਖਾਰ ਬਖੂਰ ਤਾਂ ਨਹੀਂ ਜਾਂ ਤੇਰੀ ਤਬੀਅਤ ਖਰਾਬ ਤਾਂ ਨਹੀਂ ਹੈਗੀ
ਨਹੀਂ ਮੈਨੂੰ ਕੀ ਹੋਣਾ? ਨਹੀਂ ਮੈਨੂੰ ਮੈਂ ਤਾਂ ਸਹੀ ਹਾਂ ਬਿਲਕੁਲ।
ਚੱਲ ਬਾਹਰ ਬੈਠ ਜਾ ਕੇ ਫਿਰ ਜੰਨਤ ਗੱਲ ਸੁਣ
ਜਾ ਗੱਲ ਸੁਣ ਕੇ ਆ।
ਕੀ
ਤੈਨੂੰ ਕੋਈ ਬੁਖਾਰ ਬਖੂਰ ਚ ਹੈਗਾ ਅੱਜ
ਮੈਂ ਠੀਕ ਆ।
ਤਬੀਅਤ ਖਰਾਬ ਤਾਂ ਨਹੀਂ?
ਲੈ ਦੱਸ ਨਿਆਣਿਆਂ ਨੂੰ ਕਾਹਤੋਂ ਪੁੱਛੀ ਜਾਂਦੇ ਆ?
ਮੈਂ ਤਾਂ ਪੁੱਛਿਆ ਵਾ ਵੀ ਆ ਯੈਲੋ ਦਾਲ ਮਰੀਜ਼ ਖਾਂਦੇ ਆ। ਤੂੰ ਰੋਜ਼ ਹੀ ਤੀਜੇ ਦਿਨ ਆਹ ਬਣਾ ਲੈਂਦੀ ਆ ਵੀ ਯੈਲੋ ਦਾਲ ਖਾ ਲਓ ਜੀ।
ਨਹੀਂ ਤੁਸੀਂ ਵੀ ਨਹੀਂ ਬਿਮਾਰ ਜੰਨਤ ਵੀ ਨਹੀਂ ਬਿਮਾਰ ਜੋਤ ਨਹੀਂ ਬਿਮਾਰ ਮੈਂ ਹੀ ਬਿਮਾਰ ਆ ਮੈਂ ਦਿਮਾਗੀ ਤੌਰ ਤੇ ਪਰੇਸ਼ਾਨ ਆ ਮੈਨੂੰ ਕੋਈ ਸਬਜ਼ੀ ਨਹੀਂ ਲੱਭਦੀ ਤਾਂ ਬਣਾਈ ਆ ਜੈਲੋ ਦਾਲ। ਚੁੱਪ ਕਰਕੇ ਖਾ ਲਿਆ ਕਰੋ ਜੋ ਬਣਿਆ ਹੁੰਦਾ ਵਾ।
ਫਿਰ ਕਹਿੰਦੇ ਆ ਨਾ ਘਰ ਵਾਲੀ ਤੇ ਮਾਂ 'ਚ ਫਰਕ ਹੁੰਦਾ। ਮਾਂ ਮੱਕੀ ਦੀਆਂ ਰੋਟੀਆਂ ਸਰੋਂ ਦਾ ਸਾਗ ਜਿੱਦਾਂ ਇੱਕ ਸਵੇਰੇ ਕਹਿ ਜਾਣਾ ਨਾ ਵੀ ਮੈਨੂੰ ਦੁਪਹਿਰੇ ਆਹ ਰੋਟੀ ਚਾਹੀਦੀ ਆ ਤਾਂ ਉਹੀ ਰੋਟੀ ਮਿਲਦੀ ਸੀ ਬਣੀ ਹੋਈ।
ਅੱਛਾ ਬਿਨਾ ਮੌਸਮ ਤਾਂ ਉਹ ਵੀ ਨਹੀਂ ਸਾਗ ਲਿਆ ਕੇ ਦੇ ਸਕਦੇ ਤੁਹਾਨੂੰ। ਕਿੱਥੋਂ ਪੁੱਟ ਕੇ ਲਿਆਉਣਗੇ ਸਾਗ? ਬਿਨਾ ਮੌਸਮ ਤਾਂ ਉਹ ਵੀ ਨਹੀਂ ਬਣਦਾ। ਮੌਸਮ ਦੇ ਨਾਲ ਹੀ ਬਣਦਾ ਵਾ ਹੁਣ
ਤੂੰ ਸਿੱਧਾ ਕਹਿ ਵੀ ਤੂੰ ਹਾਰ ਨਹੀਂ ਮੰਨਣੀ ਤੂੰ ਆਪਣੀ ਗੱਲ ਜਿੱਦ ਪਗਾਣੀ ਆ। ਤੈਨੂੰ ਪਤਾ ਤੂੰ ਜੋ ਬਣਾ ਦਿੰਦੀ ਆ ਸਾਨੂੰ ਖਾਣਾ ਪੈਂਦਾ।
ਗੋਲਡੀ ਖਾਣਾ ਪੈਣਾ ਦੇਸੀ ਘਿਓ ਦਾ ਤੜਕਾ ਲੱਗਾ ਵਾ ਉੱਤੇ ਦੇਖੋ ਕਿੰਨਾ ਦੇਸੀ ਘਿਓ ਪਾਇਆ।
ਫਿਰ ਉਹ ਤਾਂ ਮੈਂ ਦੇਖ ਲਿਆ ਤੂੰ ਦੇਸੀ ਘਿਓ ਮੈਂ ਪੇਟ ਘਟਾਉਣ ਤੇ ਰਹਿਣਾ ਤੂੰ ਮੇਰਾ ਪੇਟ ਵਧਾਉਣ ਤੇ ਰਹਿੰਦੀ ਆ।
ਹਾਂ ਗੋਲਡੀ ਚੁੱਪ ਕਰਕੇ ਆ ਜੋੜੇ ਹੱਥ ਆ ਬੱਚਿਆਂ ਨੂੰ ਵੀ ਖਵਾ ਲਓ ਰੋਟੀ। ਅੱਗੇ ਤੋਂ ਮੈਂ ਜੈਲੋ ਦਾਲ ਨਹੀਂ ਬਣਾਉਂਦੀ
ਅਸੀਂ ਨਹੀਂ ਖਾਣੀ। ਅਸੀਂ ਨਹੀਂ ਖਾਣੀ।
ਚੱਲ ਖਾਲਾ ਹੁਣ ਬਣ ਗਈ ਜੰਨਤ
ਚੁੱਪ ਕਰਕੇ ਜੰਨਤ ਬਹਿ ਜਾ ਉੱਥੇ ਟਿਕ ਜਾ ਤੂੰ ਜ਼ਿਆਦਾ ਚੰਬਲਦੀ ਚੁੱਪ ਕਰਕੇ ਖਾ ਲਓ ਹਾਂ ਰੋਟੀ ਬਣਨ ਲੱਗੀ
ਹਾਂ ਹੁਣ ਬਣ ਗਈ ਖਾਲਾ ਹੁਣ। ਚੱਲ
ਸ਼ਾਹੀ ਪਨੀਰ ਬਣਾ ਦਿਓ।
ਆ ਮੈਂ ਤੈਨੂੰ ਦਿੰਨੀ ਸ਼ਾਹੀ ਪਨੀਰ। ਰੁਕ ਆ ਹੁਣੇ ਲੈਣਾ ਸ਼ਾਹੀ ਪਨੀਰ? ਹੁਣੇ ਲੈਣਾ ਸ਼ਾਹੀ ਪਨੀਰ? ਕਿੱਦਾਂ ਸਿਰ ਚੜਾਏ ਨੇ ਗੋਲਡੀ ਤੁਸੀਂ ਵੀ ਬਹਿ ਜਾਓ ਉੱਥੇ ਬਣ ਜਾਂਦੀ ਹੈ ਰੋਟੀ। ਖਾਣੀ ਖਾਓ ਨਹੀਂ ਖਾਣੀ ਨਾ ਖਾਓ। ਮੈਂ ਬਿਮਾਰ ਆ ਮੈਂ ਖਾ ਲੂੰਗੀ। ਕੋਈ ਨਾ ਮੈਂ ਬਿਮਾਰ ਆ ਨਹੀਂ ਵੀ ਸੀਗੀ ਤੁਸੀਂ ਕਰਤੀ
ਚੱਲ ਇਹ ਕਹਿ ਨਾ ਫਿਰ ਮੈਂ ਆਪਣੇ ਲਈ ਬਣਾਈ ਆ ਸਿੱਧਾ ਕਹਿ ਵੀ ਮੈਂ ਆਪਣੇ ਲਈ ਬਣਾਈ ਆ।
ਮੈਂ ਤੁਹਾਨੂੰ ਕਿਹਾ ਮੈਂ ਮੈਂ ਨਹੀਂ ਸੀ ਬਿਮਾਰ ਪਰ ਤੁਸੀਂ ਪੰਜਾਂ ਮਿੰਟਾਂ 'ਚ ਕਰਤੀ। ਮੇਰਾ ਤਾਂ ਸਿਰ ਘੁੰਮਣ ਲੱਗ ਗਿਆ।
ਚੱਲ ਠੀਕ ਆ।
ਹਾਂ ਤੁਸੀਂ ਬਹਿ ਜਾਓ ਹਾਂ ਠੀਕ ਹੈ thank you thank you thank you.
ਬਣਾ ਲਾ ਤੇ ਖਾ ਲਾ।